ਲਗਾਤਾਰ ਹੀ ਆਪਾਂ ਦੇਖ ਰਹੇ ਗਰਮੀ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਟੈਂਪਰੇਚਰ ਜਿਹੜਾ ਹੈ ਹਾਈ ਟੂ ਹਾਈ ਰਿਕਾਰਡ ਹੋ ਰਿਹਾ ਹੈ।
ਬਿਲਕੁਲ ਜੀ, ਆਉਣ ਵਾਲੇ 3 ਦਿਨ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋਰ ਵੱਧ ਸਕਦੀਆਂ ਨੇ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਸੋ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਹੀਟ ਵੇਵ ਕੰਡੀਸ਼ਨ ਜ਼ਰੂਰ ਥੋੜੀਆਂ ਹੋਰ ਵੱਧ ਸਕਦੀਆਂ ਨੇ ਤੇ ਅੱਜ ਇਹ ਥਰਡ ਹਾਈਐਸਟ ਜਿਹੜਾ 38.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋਰ ਵੱਧ ਸਕਦੀਆਂ ਨੇ, ਸੋ ਇਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਹੈ। ਜੀ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਅੱਜ ਟੈਂਪਰੇਚਰ ਜਿਹੜਾ 38.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਹੋ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ 'ਚ ਹੋਰ ਵਾਧਾ ਵੀ ਹੋ ਸਕਦਾ। ਸੋ ਹੀਟ ਵੇਵ ਕੰਡੀਸ਼ਨਸ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ, ਕਿਉਂਕਿ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ 6.7 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ।
ਜੇਕਰ ਗੱਲ ਕਰ ਲਈਏ ਮੌਸਮ ਦੀ, ਤਾਂ ਮੌਸਮ ਦੇ ਵਿੱਚ ਲਗਾਤਾਰ ਹੀ ਗਰਮੀ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਲਗਾਤਾਰ ਹੀ ਟੈਂਪਰੇਚਰ ਜਿਹੜਾ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਪਰ ਗਰਮੀ ਦੀ ਜੇ ਮੈਂ ਗੱਲ ਕਰਾਂ ਤਾਂ ਮਈ ਜੂਨ ਵਰਗੀ ਜਿਹੜੀ ਹੈ ਗਰਮੀ ਵੇਖਣ ਨੂੰ ਮਿਲ ਰਹੀ ਹੈ। ਸੋ ਅੱਜ ਅਸੀਂ ਮੌਸਮ ਵਿਭਾਗ ਵਿੱਚੋਂ ਡਾਕਟਰ ਪਵਨੀਤ ਕੌਰ ਕਿੰਗਰਾ ਕੋਲ ਮੌਜੂਦ ਹੈ, ਜਿੱਥੇ ਕਿ ਆਪਾਂ ਗੱਲ ਕਰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈ ਕਿਸ ਤਰੀਕੇ ਦਾ ਰਹਿਣ ਵਾਲਾ ਹੈ, ਇਸ ਦੇ ਨਾਲ ਨਾਲ ਕਿਹੜਾ ਅਲਰਟ ਜਿਹੜਾ ਆ ਕਿ ਮੀਂਹ ਨੂੰ ਲੈ ਕੇ ਜਾਂ ਫਿਰ ਲੂ ਨੂੰ ਲੈ ਕੇ ਜਾਂ ਫਿਰ ਹਵਾਵਾਂ ਨੂੰ ਲੈ ਕੇ ਜਾਰੀ ਕੀਤਾ ਗਿਆ ਹੈ। ਸੋ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਵੀ ਕਰਾਉਂਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੌਸਮ ਦੀ ਗੱਲ ਕਰ ਲਈਏ, ਮੈਮ, ਕਿਸ ਤਰੀਕੇ ਦੇ ਮੌਸਮ ਦੇ ਜਿਹੜੇ ਹਾਲਾਤ ਨੇ ਉਹ ਚੱਲ ਰਹੇ ਨੇ, ਕਿਉਂਕਿ ਲਗਾਤਾਰ ਹੀ ਆਪਾਂ ਦੇਖ ਰਹੇ ਗਰਮੀ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਟੈਂਪਰੇਚਰ ਜਿਹੜਾ ਹੈ ਹਾਈ ਟੂ ਹਾਈ ਰਿਕਾਰਡ ਹੋ ਰਿਹਾ ਹੈ।
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 38.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 6.7 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 19.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜਾ ਉਹ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਸੋ ਹੀਟ ਵੇਵ ਕੰਡੀਸ਼ਨਸ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ, ਕਿਉਂਕਿ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ 6.7 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ weather ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ। ਸੋ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਹੀਟ ਵੇਵ ਕੰਡੀਸ਼ਨ ਜ਼ਰੂਰ ਥੋੜੀਆਂ ਹੋਰ ਵੱਧ ਸਕਦੀਆਂ ਨੇ।
ਮਤਲਬ ਗਰਮੀ ਜਿਹੜੀ ਹੈ ਹੋਰ ਵਧਣ ਦੇ ਚਾਂਸਸ ਹੈ। ਮੈਮ, ਦੱਸੋਗੇ ਕਿ ਕਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਗਰਮੀ ਨੂੰ ਲੈ ਕੇ, ਲੂ ਨੂੰ ਲੈ ਕੇ?
ਬਿਲਕੁਲ ਜੀ, ਆਉਣ ਵਾਲੇ 3 ਦਿਨ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋਰ ਵੱਧ ਸਕਦੀਆਂ ਨੇ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਜੀ, ਤੇ ਮੈਮ, ਗਰਮੀ ਲਗਾਤਾਰ ਹੀ ਇੰਨੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਮੈਮ, ਦੱਸੋਗੇ ਕਿ ਕਿੰਨਾ ਕੁ ਪੁਰਾਣਾ ਰਿਕਾਰਡ ਜਿਹੜਾ ਹੈ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ? ਕਿਉਂਕਿ ਆਪਾਂ ਦੇਖਦੇ ਸੀ ਪਹਿਲੇ ਅਪ੍ਰੈਲ ਮਹੀਨੇ ਦੇ ਵਿੱਚ ਇੰਨੀ ਗਰਮੀ ਜਿਹੜੀ ਮਹਿਸੂਸ ਨਹੀਂ ਹੁੰਦੀ ਸੀ, ਹੁਣ ਜਿਹੜੀ ਹੈ ਦਿਨ ਪ੍ਰਤੀ ਦਿਨ ਜਿਹੜੀ ਗਰਮੀ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਜੀ, ਵੈਸੇ ਤਾਂ ਅਸੀਂ ਪਿਛਲੇ ਸਾਲਾਂ ਦਾ ਡਾਟਾ ਦੇਖੀਏ ਤਾਂ ਪਿਛਲੇ ਸਾਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜਾ ਅਸੀਂ ਡਾਟਾ ਰਿਕਾਰਡ ਕੀਤਾ ਜਦੋਂ ਕਾਫੀ ਗਰਮੀ ਰਹੀ ਹੈ। ਜਿਵੇਂ 2022 ਦੇ ਵਿੱਚ 7 ਅਪ੍ਰੈਲ ਨੂੰ 39.4 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀ। ਇਹਦੇ ਤੋਂ ਬਿਨਾਂ 2004 ਦੇ ਵਿੱਚ 40 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀਗਾ ਤੇ ਅੱਜ ਅਸੀਂ ਕਹਿ ਸਕਦੇ ਹਾਂ ਕਿ ਥਰਡ ਹਾਈਐਸਟ ਜਿਹੜਾ 38.8 ਡਿਗਰੀ ਸੈਂਟੀਗ੍ਰੇਡ 1970 ਤੋਂ ਲੈ ਕੇ ਰਿਕਾਰਡ ਕੀਤਾ ਗਿਆ।
ਮਤਲਬ 1970 ਦੀ ਜੇ ਆਪਾਂ ਗੱਲ ਕਰੀਏ ਅੱਜ ਦੀ, ਤੇ ਅੱਜ ਜਿਹੜਾ ਹੈ 38.8 ਜਿਹੜਾ ਰਿਕਾਰਡ ਸਭ ਤੋਂ ਜ਼ਿਆਦਾ ਕੀਤਾ ਗਿਆ ਹੈ ਗਰਮੀ।
ਅੱਜ 7 ਅਪ੍ਰੈਲ ਦਾ ਜੀ ਇਹ ਥਰਡ ਹਾਈਐਸਟ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ 7 ਅਪ੍ਰੈਲ ਨੂੰ 2004 ਦੇ ਵਿੱਚ 40 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ ਔਰ 2022 ਦੇ ਵਿੱਚ 39.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ ਤੇ ਅੱਜ ਇਹ ਥਰਡ ਹਾਈਐਸਟ ਜਿਹੜਾ 38.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋਰ ਵੱਧ ਸਕਦੀਆਂ ਨੇ, ਸੋ ਇਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਹੈ।
ਤੇ ਮੈਮ, ਇਸ ਦੇ ਵਿੱਚ ਲਾਈਕ ਕਿਸੇ ਵੀ ਤਰੀਕੇ ਦੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਹੈ ਨਹੀਂ ਜਤਾਈ ਜਾ ਰਹੀ?
ਜੀ, ਆਉਣ ਵਾਲੇ ਜਿਹੜੇ 3-4 ਦਿਨ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਹੀਟ ਵੇਵ ਕੰਡੀਸ਼ਨਸ ਇੰਟੈਂਸੀਫਾਈ ਜ਼ਰੂਰ ਹੋ ਸਕਦੀਆਂ ਨੇ, ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ।
ਮੈਮ, ਕਿਸ ਤਰੀਕੇ ਨਾਲ ਆਪਣੀ ਹੈਲਥ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ? ਕੀ ਕੀ ਚੀਜ਼ ਜਿਹੜੀ ਹੈ ਲਾਜ਼ਮੀ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਜਿਹੜੀ ਹੈ ਕਰਨੀ ਚਾਹੀਦੀ ਹੈ?
ਜੀ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਅੱਜ ਟੈਂਪਰੇਚਰ ਜਿਹੜਾ 38.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਹੋ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ 'ਚ ਹੋਰ ਵਾਧਾ ਵੀ ਹੋ ਸਕਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ, ਸਪੈਸ਼ਲੀ ਜਦੋਂ ਪੀਕ ਜਿਹੜੇ ਸਨਸ਼ਾਈਨ ਆਵਰਸ ਹੁੰਦੇ ਨੇ ਦੁਪਹਿਰ ਦੇ ਟਾਈਮ, ਉਦੋਂ ਬਹੁਤ ਧਿਆਨ ਰੱਖਣਾ ਚਾਹੀਦਾ। ਔਰ ਇਹਦੇ ਨਾਲ ਨਾਲ ਜਦੋਂ ਵੀ ਬਾਹਰ ਜਾਣਾ ਤਾਂ ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਔਰ ਹੈਲਦੀ ਡਾਈਟ ਲੈਣੀ ਚਾਹੀਦੀ ਔਰ ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ।
ਜੀ ਮੈਮ, ਕਿਸਾਨਾਂ ਵੀਰਾਂ ਨੂੰ ਕੀ ਹਦਾਇਤ ਦੇਣਾ ਚਾਹੋਗੇ, ਕਿਉਂਕਿ ਜਿਹੜੀ ਗਰਮੀ ਹੈ ਲਗਾਤਾਰ ਹੀ ਵੱਧਦੀ ਜਾ ਰਹੀ ਹੈ, ਤੇ ਕੀ ਉਹਨਾਂ ਨੂੰ ਮੈਸੇਜ ਜਿਹੜਾ ਦੇਣਾ ਚਾਹੋਗੇ ਉਹਨਾਂ ਦੇ ਫਸਲਾਂ ਦੇ ਰਿਗਾਰਡਿੰਗ?
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਜਿਵੇਂ ਹੁਣ ਜਿਹੜੀਆਂ ਰੱਬੀ ਕ੍ਰੌਪਸ ਤਾਂ ਆਲਮੋਸਟ ਜਿਹੜੀਆਂ ਟਾਈਮਲੀ ਸੋਨ ਸੀਗੀਆਂ, ਮੈਚੁਰ ਹੋ ਗਈਆਂ ਨੇ, ਉਹਨਾਂ ਦੀ ਹਾਰਵੈਸਟਿੰਗ ਵੀ ਸਟਾਰਟ ਹੋ ਗਈ ਹੈ। ਸੋ ਉਹਨਾਂ ਤੇ ਤਾਂ ਕੋਈ ਅਸੀਂ ਇਹਦਾ ਅਸਰ ਨਹੀਂ ਕਹਿ ਸਕਦੇ, ਪਰ ਹੋਰ ਜਿਹੜੀਆਂ ਕ੍ਰੌਪਸ ਖੇਤਾਂ ਦੇ ਵਿੱਚ ਕੋਈ ਸਬਜ਼ੀਆਂ ਜਾਂ ਫਲਾਂ ਦੀਆਂ ਕ੍ਰੌਪਸ ਜਿਹੜੀਆਂ ਲੱਗੀਆਂ ਹੁੰਦੀਆਂ ਨੇ, ਉਹਦਾ ਪੂਰਾ ਧਿਆਨ ਰੱਖਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀਟ ਸਟ੍ਰੈਸ ਕ੍ਰੌਪ ਨੂੰ ਹੋ ਜਾਂਦਾ। ਸੋ ਇਹਦੀ ਦੇਖ ਰੇਖ ਫਾਰਮਰਸ ਨੂੰ ਕਰਦੇ ਰਹਿਣਾ ਚਾਹੀਦਾ ਔਰ ਜਦੋਂ ਵੀ ਲੱਗੇ ਕਿ ਥੋੜਾ ਬਹੁਤਾ ਸਟ੍ਰੈਸ ਕ੍ਰੌਪ ਤੇ ਹੋ ਰਿਹਾ ਤਾਂ ਹਲਕਾ ਪਾਣੀ ਜ਼ਰੂਰ ਲਾ ਦੇਣਾ ਚਾਹੀਦਾ। ਔਰ ਇਹਦੇ ਨਾਲ ਨਾਲ ਡਾਇਰੈਕਟ ਐਕਸਪੋਜ਼ਰ ਦਾ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਜਦੋਂ ਦਿਨ ਵਿੱਚ ਕੰਮ ਕਰਦੇ ਆ, ਜਿਵੇਂ ਸਵੇਰੇ ਜਾਂ ਸ਼ਾਮ ਨੂੰ ਵੱਧ ਕੰਮ ਕਰਕੇ ਜਿਹੜਾ ਤਿੱਖਾ ਦੁਪਹਿਰ ਹੁੰਦਾ, ਉਦੋਂ ਉਹਨਾਂ ਨੂੰ ਵੀ ਬ੍ਰੇਕ ਲੈ ਲੈਣੀ ਚਾਹੀਦੀ ਹੈ ਤਾਂ ਕਿ ਉਹਨਾਂ ਦਾ ਜਿਹੜਾ ਡਾਇਰੈਕਟ ਐਕਸਪੋਜ਼ਰ ਘੱਟ ਕੀਤਾ ਜਾ ਸਕੇ।
ਬਿਲਕੁਲ। ਸੋ ਆਲੋ ਜੀ, ਆਪਾਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਮੌਸਮ ਦੀ ਤੇ ਮੌਸਮ ਦੇ ਵਿੱਚ ਲਗਾਤਾਰ ਹੀ ਜਿਹੜੀ ਹੈ ਗਰਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜੇ ਗੱਲ ਕਰ ਲਈਏ ਅਲਰਟ ਦੀ ਤਾਂ ਯੈਲੋ ਅਲਰਟ ਜਿਹੜਾ ਹੈ ਲੂ ਲਈ ਜਾਰੀ ਕਰ ਦਿੱਤਾ ਗਿਆ ਹੈ। ਸੋ ਬਿਲਕੁਲ ਆਪਣਾ ਜਿਹੜਾ ਹੈ ਵੱਧ ਚੜ੍ਹ ਕੇ ਜਿਹੜਾ ਧਿਆਨ ਜ਼ਰੂਰ ਰੱਖਿਆ ਜਾਵੇ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.